ਲਓ ਮੱਲੋ, ਅੱਜ ਦੀ ਵੀਡੀਓ ਤੁਹਾਨੂੰ ਤਿੰਨ ਜੌਂਡੀਅਰ ਦਿਖਾਉਣੇ ਆ ਤੇ ਜਿਹੜਾ ਵਿਚਾਲੜਾ ਆਊਗਾ ਤਾਂ ਬਾ ਕਮਾਲ ਆ, ਉਹਦਾ ਤਾਂ ਫਿਰ ਕਹਿਣੀ ਕੀ ਹੈ। ਸ਼ੁਰੂ ਆਪਾਂ ਕਰਾਂਗੇ 5204 ਤੋਂ ਤੇ ਨਾਲ ਆਪਣੇ ਘਗਨਾ। ਘਗਨੇ ਬਾਈ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ, ਠੀਕ ਠਾਕ ਹੈ?
ਹਾਂ, ਸਾਰੇ ਬਾਈਆਂ ਨੂੰ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ।
ਆ ਜਾ ਫਿਰ ਕਰ ਲਈ ਸ਼ੁਰੂ ਤੋਂ।
ਹਾਂਜੀ।
ਹਾਂ, ਲਿਆ ਹਨੀ ਕਰਾ, ਉਰੇ ਲਿਆ ਕਰਾ। ਕੀ ਸਟੋਰੀ ਹੈ ਬਾਈ ਇਹਦੀ?
2011 ਮਾਡਲ ਆ ਜੀ। ਨੰਬਰ ਪੰਜਾਬ ਆ।
ਠੀਕ ਹੈ ਜੀ।
ਦੂਜੇ ਨਾਮ ਤੇ ਟਰੈਕਟਰ ਆ। ਤੇ ਰੇਟ ਦੀ ਗੱਲ ਕਰੀਏ 4 ਲੱਖ ਤੇ 15,000 ਆ, ਸ਼ੁਰੂ 'ਚ ਹੀ ਦੱਸ ਦਿੰਦੇ ਆ।
4.15 ਰੇਟ ਆ ਗਿਆ।
ਹੁਣ ਤੁਹਾਨੂੰ
ਫੀਚਰਸ ਦੱਸ ਦੇ ਇਹਦੇ ਕੀ ਕੀ ਨੇ।
ਫੀਚਰ ਇਹ ਡਬਲ PTO ਆ ਗਿਆ ਜੀ, ਪਾਵਰ ਸਟੀਅਰਿੰਗ ਆ ਗਿਆ ਤੇ
ਡਬਲ ਕਲੱਚ ਆ ਗਿਆ।
ਡਬਲ ਕਲੱਚ ਆ ਗਿਆ। ਹਾਂ, ਜੇ 52 4 ਜਦੋਂ ਆਉਂਦਾ ਸੀ, 11 ਦਾ ਟਾਪ ਮਾਡਲ ਹੀ ਹੈ ਜੀ।
11 ਦਾ ਟੌਪ ਹੈ।
ਹਾਂਜੀ।
ਤੇ ਗੇਅਰ ਇੰਜਨ ਕਿੰਨੀ ਕਿਵੇਂ ਹੈ ਆਪਣੇ?
ਗੇਅਰ ਇੰਜਨ ਦਾ ਓਕੇ ਆ, ਟਾਇਰ 80 ਪੈਸੇ ਆ ਚਾਰੇ।
ਚਾਰੇ 80 ਪੈਸੇ ਟਾਇਰ ਹੈ। ਰੰਗ ਪੇਂਟ?
ਚਾਰ ਰੰਗ ਪੇਂਟ ਓਰੀਜਨਲ ਆ, ਚਾਰ ਚੁਫੇਰੇ ਮਾਰਦੇ ਮੁੰਡੇ ਕੈਮਰਾ।
ਦਿਖਾ ਦੇ ਹਨੀ ਇਸ ਪਾਸੇ ਵੀ ਲੈ, ਰੰਗ ਪੇਂਟ ਸਾਰਾ ਨਾਲ ਦਾ ਆ ਗਿਆ, ਪੇਂਟ ਪੂੰਟ ਤੋਂ ਬਚਤ ਹੈ।
ਹਾਂ, ਨਾਲ ਦਾ ਸਟਿੱਕਰ ਸਟੁੱਕਰ ਵੀ ਓਰੀਜਨਲ ਆ ਸਾਰੇ।
ਤੇ ਡਿਮਾਂਡ ਇਹਦੀ ਹੈਗੀ 4,15,000 ਰੁਪਿਆ। ਤੇ ਕਿੰਨੇ ਦਾ ਹੋ ਜੂਗਾ ਕਿੰਨੇ?
ਹਾਂ,
ਤੇ ਯੈਸ ਔਰ ਨੋ?
ਇਹ ਬਸ ਦੇ ਦਿਆਂਗੇ ਯੈਸ ਨੋ 4 385 ਦਾ ਦੇ ਦਿਆਂਗੇ, 30,000 ਘਟਾ ਕੇ ਦੇ ਦਿਆਂਗੇ।
30,000 ਰੁਪਇਆ ਘਟਾ ਕੇ, 30,000 ਘਟਾ ਕੇ।
ਟਰੈਕਟਰ ਬਹੁਤ ਚੰਗਾ ਇੰਜਨ ਗੇਅਰ ਦਾ।
ਤੇ ਉਸ ਤੋਂ ਅੱਗੇ ਇਹ 5310, ਇਹਦੀ ਕਹਿੰਦਾ ਸੀਗਾ ਮੈਂ, ਇਹਦੀ ਕਹਿੰਦਾ ਸੀ ਵੀ ਇਹਦਾ ਤਾਂ ਬਾ ਕਮਾਲ ਹੈ। ਪਹਿਲਾਂ ਇਹਦੇ ਟਾਇਰ ਦਿਖਾ ਦੇ ਹਨੀ, ਇਹ ਟਾਇਰ ਦਿਖਾ ਪਹਿਲਾਂ। ਟਾਇਰ ਤੋਂ ਬਾਅਦ ਮਿਊਜ਼ਿਕ ਸਿਸਟਮ ਆ ਗਿਆ ਤੇ ਮਿਊਜ਼ਿਕ ਸਿਸਟਮ ਉਹ ਬੰਦੇ ਦਾ ਜਿਹਦਾ ਪੂਰੇ ਪੰਜਾਬ 'ਚ ਹੀ ਨਾਂ ਚੱਲਦਾ ਹੈ, ਪੰਜਾਬ 'ਚ ਕੀ ਭਾਰਤ 'ਚ ਹੀ ਲਾ ਲਓ ਕਪਤਾਨ, ਹਨਾ। ਇਹਦੀ ਕੀ ਸਟੋਰੀ ਆ ਬਾਕੀ ਦੀ ਗਗਨੇ?
ਇਹ 2018 ਮਾਡਲ ਆ ਵੀਰੇ। ਟਾਇਰ ਤੂੰ ਦਿਖਾ ਤੇ ਜਹਾਜੀ ਟਾਇਰ ਪਏ ਆ ਅਗਲੇ, ਰਿੰਬ ਵੀ ਨਾਲ ਚੇਂਜ ਆ ਬਈ, ਰਿੰਬ ਵੀ 10 ਆ, ਚੌੜੇ ਰਿੰਬ ਆ ਗਏ।
ਜਹਾਜੀ ਟਾਇਰ ਆ ਗਏ। ਅੱਛਾ, ਸਪੈਸ਼ਲ ਇਹਨਾਂ ਵਾਲੇ ਰਿੰਬ ਆ ਗਏ, ਚੌੜੇ ਰਿੰਬ ਆ ਗਏ।
ਅਲਾਇੰਸ ਦੇ ਟਾਇਰ ਆ, ਫੁੱਲ ਮੰਨ ਲਾ ਚੰਗੀ ਕੰਪਨੀ ਦੇ, ਰੇਡੀਅਲ ਚਾਰੇ।
ਹੂੰ ਹੂੰ ਚਾਰੇ।
ਹਾਂਜੀ।
ਤੇ ਬਾਕੀ ਕੀ ਫੀਚਰਸ ਆ ਗਏ ਇਹਦੇ? ਫੀਚਰਸ ਫੇਰ ਰਹਿ ਗਏ ਸੀ ਤੇਰੇ ਦੱਸਣ ਵਾਲੇ।
5310 ਆ ਗਿਆ, 18 ਮਾਡਲ ਆ ਗਿਆ ਤੇ ਡਬਲ PTO ਆ ਗਿਆ,
ਡਬਲ PTO ਆ ਗਿਆ, ਡਬਲ ਕਲੱਚ ਆ ਗਿਆ, 3 ਸਪੀਡ ਆ ਗਿਆ, ਠੀਕ ਹੈ।
3 ਸਪੀਡ ਆ ਗਿਆ। ਹਾਂ
ਤੇ ਬਾਕੀ ਮਿਊਜ਼ਿਕ ਸਿਸਟਮ ਵੱਡਾ ਨਾਲ ਉਵੇਂ ਦੇ ਨੇ।
ਹਾਂ, ਨਾਲ ਹੀ ਦੇਣਾ ਆਪਾਂ, ਗਿਫਟ ਹੀ ਹੈ।
ਗੇਅਰ ਇੰਜਨ ਦਾ ਕਿਵੇਂ ਹੈ?
ਗੇਅਰ ਇੰਜਨ ਦਾ ਜਮਾ ਨਵਾਂ ਚਲਾਈ ਚਾਪੇ ਦਾ, ਰੰਗ ਪੇਂਟ ਓਰੀਜਨਲ ਹੀ ਆ ਸਾਰਾ।
ਉਹ ਜੰਪ ਰੰਗ ਪੇਂਟ
ਜਿੱਥੋਂ ਲੱਥਾ ਢਿੱਲੋਂ ਦਿਖਾ ਦੇ, ਜਿੱਥੋਂ ਲੱਥਾ ਲੱਥਾ ਹੀ ਹੈ।
ਦਿਖਾਈ ਲਿਆਈ ਉਰੇ ਹਨੀ।
ਮੰਨ ਲਾ ਜਿਹੜੀਆਂ ਚੀਜ਼ਾਂ ਤੋਂ ਲੱਥਾ ਲੱਥਾ ਹੀ ਹੈ। ਮਾੜਾ ਮੋਟਾ ਮਾਡਲ ਦੇ ਹਿਸਾਬ ਨਾਲ ਬਹੁਤ ਨਵਾਂ ਟਰੈਕਟਰ।
ਮਾਡਲ ਦੇ ਹਿਸਾਬ ਨਾਲ ਨਵਾਂ ਪਿਆ ਹਨਾ।
ਰਿੰਬ ਰੁੰਬ ਦਿਖਾ ਦੇ, ਵੇਖੀ ਢਿੱਲੋਂ ਰਿੰਬ ਰੁੰਬ ਆ, ਨਟਾਂ ਨੋਟਾਂ ਦੇ ਨਾ ਨਿਕਲ ਉਵੇਂ ਪਿਆ।
ਹੂੰ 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 ਬਾਕੀ ਮਿਊਜ਼ਿਕ ਸਿਸਟਮ ਸਾਰਾ ਕੁਝ ਏਦਾਂ ਨਾਲ ਹੀ ਜਾਣਾ।
ਹਾਂ, ਨਾਲ ਹੀ ਦੇਵਾਂਗੇ, ਛਤਰੀ ਹੈ ਨੀ ਗੀ।
ਤੇ ਛਤਰੀ, ਛਤਰੀ ਦਾ ਨਾ ਹੀ ਆਈ ਹੈ ਇਹਦੀ।
ਹਾਂ, 35-40 ਹਜ਼ਾਰ ਦਾ ਜੁਗਾੜ ਤੁਹਾਨੂੰ ਪਤਾ ਹੈਗਾ।
ਵਾਹਵਾ ਯਾਰ, ਇਹਦੇ ਵੂਫਰ ਦੇ 4 4 8 4 12 16 17 ਹੈਗੇ ਆ।
19 ਸਪੀਕਰ ਆ ਇਹਦੇ, 19 ਸਪੀਕਰ ਆ ਜੀ।
19 ਸਪੀਕਰ ਹੈ।
ਹਾਂਜੀ, ਇਧਰ ਹੈ ਪੂਰਾ ਚਲਾ ਕੇ ਦੇਵਾਂਗੇ।
ਕੰਮ ਕਰਦਾ ਹੈ, ਵਰਕਿੰਗ ਚ ਪੂਰਾ ਲਾਉਂਦਾ ਖਾੜਾ ਜਚਾਉਂਦਾ ਹੈ।
ਹਾਂ ਹਾਂ, ਪੂਰਾ
ਅੱਛਾ, ਵਾਹ ਵਾਹ, ਪਿੱਛੇ ਸਪੀਕਰ ਵੀ ਘੈਂਟ ਬਣਿਆ।
ਪਿੱਛੋਂ ਦਿਖਾ ਦੇ। ਹਾਂ, ਪੂਰਾ ਘੈਂਟ ਹੈ।
ਫਾਰਮਰਸ ਪੰਜਾਬ ਕਪਤਾਨ, ਉਹਦਾ ਪੂਰਾ ਲੋਗੋ ਆ ਗਿਆ ਹਨਾ।
ਹਾਂ,
PB03 Bathinda number ਹੈ।
ਦੂਜੇ ਥਾਂ ਨਾ ਆਏ।
ਟਾਇਰ ਰੇਡੀਅਲ ਆ ਗਏ।
ਟਾਇਰ ਰੇਡੀਅਲ ਅਲਾਇੰਸ ਦੇ।
ਅਲਾਇੰਸ ਦੇ ਰੇਡੀਅਲ ਆ ਗਏ। ਕਿੰਨੇ ਦਾ ਛੱਡਣਾ ਹੈਗਾ ਕਿ ਨਹੀਂ?
ਇਹ ਬਈ ਮੰਗਦੇ ਤਾਂ 6 ਲੱਖ ਤੇ 75,000 ਆ।
ਮੰਗ ਤਾਂ ਲੈ, ਮੰਗਣ ਤਾਂ ਕਿਹੜਾ ਤੇਰਾ ਆਪਦਾ ਹੈ।
ਹਾਂ।
ਛੱਡੇਗਾ ਕਿੰਨੇ ਦਾ?
ਤੇ 6.5 ਦਾ ਦਵਾਂਗੇ।
6.5 ਦਾ ਦੇ ਦੇਗਾ?
ਹਾਂ।
ਹੋਰ ਘਟਾ ਦੇ ਮਾੜਾ ਜਿਹਾ, ਮਾੜਾ ਜਿਹਾ ਕੁਛ ਕਰ ਦੇ ਥੋੜਾ ਮੋਟਾ ਯਾਰ।
ਕਿੰਨੇ ਘਟਾ ਦਈਏ, ਤੂੰ ਆਪੇ ਦੱਸ ਦੇ।
40 ਦਾ ਕਰ ਦੇ।
40 ਦਾ ਦੇ ਦਿਆਂਗੇ ਦੋਸਤੋ।
ਹੋ ਜਾਊਗਾ?
ਹਾਂ, ਹੋ ਜੂਗਾ।
ਹੋ ਜੂ ਲੈ। ਤੇ ਉਸ ਤੋਂ ਅੱਗੇ ਆਹ 5210, ਇਹਦੀ ਕੀ ਸਟੋਰੀ ਹੈ?
22 ਮਾਡਲ ਆ ਜੀ। ਇਹ ਵੀ ਫੁੱਲ ਟੌਪ 'ਚ ਹੀ ਆ ਗਿਆ।
ਡਿਮਾਂਡ ਕਿੰਨੀ ਲਿਖੀ ਹੈ? 7 ਲੱਖ 50 ਕੇ 5?
7.50 ਜੀ।
7.5 ਲੱਖ ਹੈ ਨਾ?
ਹਾਂ, ਕੋਈ ਨਹੀਂ, ਲੈਸ ਕਰ ਦਿਆਂਗੇ ਇਹ ਤਾਂ ਖੁੱਲ ਕੇ।
22 ਮਾਡਲ।
ਨਾਲ ਦੇ ਟਾਇਰ 80 85 ਪੈਸੇ ਆ।
ਚਾਰੇ?
ਹਾਂ, ਤੇ ਇਹਦੇ ਪੰਪ ਹੋਇਆ ਵਿਆ 54 5 ਵਾਲਾ ਮੋਡੀਫਾਈ।
ਮੋਡੀਫਾਈ ਪੰਪ ਹੋਇਆ।
ਹਾਂ।
5405 ਹੈ।
ਤੇ ਡਬਲ ਪੀਟੀਓ ਹੋਇਆ ਬਾਈ।
ਡਬਲ ਪੀਟੀਓ ਆ ਗਿਆ, ਡਬਲ ਕਲੱਚ ਆ ਗਿਆ, 4 ਸਪੀਡ ਚ ਆ ਗਿਆ।
ਗੇਅਰ ਪ੍ਰੋ ਆ ਗਿਆ। 4 ਸਪੀਡ ਚ ਆ ਗਿਆ, ਗੇਅਰ ਪ੍ਰੋ ਆ ਗਿਆ।
ਕਿੰਨੇ ਘੰਟੇ ਚੱਲਿਆ ਇੱਕ ਅਮੂਮਨ
9, 950 ਘੰਟਾ ਚੱਲਿਆ।
950 ਘੰਟੇ ਚੱਲਿਆ ਹੋਇਆ ਹੈ।
ਤੇ
ਹਾਂ, ਦੱਸੋ, ਬੋਲੋ।
ਸਰਸਾ ਨੰਬਰ ਆ। ਪਹਿਲੀ ਪਾਰਟੀ ਆ।
ਫਸਟ ਪਾਰਟੀ ਆ ਗਿਆ, ਸਰਸਾ ਨੰਬਰ ਆ ਗਿਆ। ਗੇਅਰ ਇੰਜਨ ਕੰਨੀ ਓਕੇ ਹੈਗਾ ਕਿ ਨਹੀਂ? ਕੋਈ ਲਾਂਭੇ ਵਾਲੀ ਗੱਲ ਨਹੀਂ?
ਜਮਾ ਓਕੇ, ਸੀਟੀਆਂ ਮਾਰਦਾ।
ਅੱਛਾ।
ਇਹਦਾ 60 ਹਾਰਸ ਪਾਵਰ ਕੱਢਦਾ ਹੁਣ, 63 ਹਾਰਸ।
ਸੁਪਰ ਸੀਡਰ ਸਪੈਸ਼ਲਿਸਟ ਆ ਗਿਆ।
ਹਾਂ।
ਹਨਾ? ਤੇ ਨੰਬਰ ਹਰਿਆਣਾ ਆ ਗਿਆ, ਸਰਸੇ ਦਾ, ਐਨਓਸੀ ਮਿਲ ਜੂ। ਤੇ ਕਿੰਨੇ ਦਾ ਹੋ ਜੂ ਇਹ?
ਇਹ ਵੀਰੇ 7.5 ਲੱਖ ਰੁਪਈਆ ਡਿਮਾਂਡ ਆ।
ਹਾਂ।
7 ਲੱਖ ਦਾ ਦੇ ਦਿਆਂਗੇ ਤੇਰੇ ਵਾਸਤੇ।
7 ਦਾ ਹੋ ਜੂਗਾ?
ਹੋ ਜੂਗਾ।
50,000 ਰੁਪਏ ਘਟਾ ਕੇ ਹੈ।
ਹਾਂ।
ਤੇ ਤਿੰਨ ਜੌਂਡੀਅਰ ਹੋ ਗਏ, ਬਾਕੀ ਆਪਾਂ ਅਗਲੀ ਵੀਡੀਓ ਚ ਲੈ ਕੇ ਆਵਾਂਗੇ।
ਟਰੈਕਟਰ ਪੂਰਾ ਘੈਂਟ।
ਇਹ ਚ ਨੰਬਰ ਬੋਲ ਦੇ ਆਪਦਾ।
99887 45430। ਪਿੰਡ ਚੱਕ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਸੰਪਰਕ ਕਰ ਲਓ ਬਾਈ ਜੀ। ਟਰੈਕਟਰ ਦੇ ਦਿਆਂਗੇ ਤੁਹਾਨੂੰ ਘੈਂਟ ਤੋਂ ਘੈਂਟ। ਇੱਕ ਜੌਂਡੀਅਰ ਹੋਰ ਆ ਢਿੱਲੋਂ ਆਪਣੇ ਕੋਲੇ ਰਹਿ ਗਿਆ ਘਰੇ।
ਕਿੱਥੇ ਖੜਾ ਉਹ? ਘਰੇ ਖੜਾ?
ਹਾਂ, 19 ਮਾਡਲ ਆ। ਉਹ ਵੀ ਜਮਾ ਇਹਦੂ ਭੋਰਾ ਵੱਧ ਚੰਗਾ ਹੋਊ।
ਉਹਦਾ ਕੀ ਕਾਰਨ ਹੋ ਗਿਆ ਫਿਰ ਅੱਜ ਆਇਆ ਨਹੀਂ?
ਉਹ ਆਇਆ ਨਹੀਂ, ਘਰੇ ਮਾੜਾ ਮੋਟਾ ਕੰਮ ਕਰਦੇ ਸੀ।
ਅੱਛਾ।
ਹਾਂ।
ਘਰ ਵਾਸਤੇ ਚਾਹੀਦਾ ਸੀ।
ਹਾਂ, ਰਿਵਰਸ ਪੀਟੀਓ ਆ। ਟਾਇਰ ਉਹਦੇ ਨਾਲ ਦੇ 75 80 ਪੈਸੇ ਆ, ਸੋਹਣਾ ਇੰਨਾ ਹੀ।
19 ਮਾਡਲ ਚ?
ਹਾਂ।
ਕਮਾਲ ਹੈ ਯਾਰ, ਸੋਹਣਾ ਪਿਆ।
ਹਾਂ, 1500 1600 ਘੰਟਾ ਚੱਲਿਆ, ਪੂਰਾ ਜੈਨੂਇਨ ਟਰੈਕਟਰ ਆ।
ਕਿੰਨੇ ਦਾ ਛੱਡਣਾ ਉਹ?
ਉਹ ਵੀ ਬਠਿੰਡਾ ਨੰਬਰ ਆ।
ਕਿੰਨੇ ਦਾ ਛੱਡ ਦੇਗਾ ਉਹ?
ਉਹ ਵੀ ਇੰਨੇ ਦਾ ਹੀ ਦੇ ਦਿਆਂਗੇ।
ਇੰਨੇ ਦਾ ਕਿੰਨੇ ਦਾ?
ਜਿੰਨੇ ਦਾ ਆ ਕਿਹਾ।
ਆਹ ਕਿਹਾ ਹੈ?
ਉਹ ਪਰਲਾ।
ਚੱਲੜਾ ਕਿਹਾ ਹੈ?
ਜਿੰਨੇ ਦਾ 18 ਕਿਹਾ, ਓਨੇ ਦਾ ਹੀ 19 ਦੇ ਦਿਆਂਗੇ।
ਓਨੇ ਦੇ 19 ਦੇ ਦੇਗਾ।
ਨਾ, ਰਿਵਰਸ ਪੀਟੀਓ ਆ।
ਲਓ ਵੀ ਕਰ ਲਿਓ ਨੋਟ, ਨੰਬਰ ਵੀਡੀਓ ਚੱਲਦਾ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। 18 ਜਿੰਨੇ ਦਾ ਕਿਹਾ, ਓਨੇ ਦਾ 19 ਦਵਾ ਦਾਂਗੇ ਆਪਾਂ।
ਹਾਂ, ਧੰਨਵਾਦ ਜੀ।
ਧੰਨਵਾਦ। ਕਿੰਨੇ?